ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਮੇਰੇ ਚੈਨਲ ਬੀ beautiful boutique ਤੇ ਤੁਹਾਡਾ ਸਾਰਿਆਂ ਦਾ। ਤੇ ਅੱਜ ਮੈਂ ਕਾਫੀ ਦਿਨਾਂ ਬਾਅਦ ਵੀਡੀਓ ਬਣਾ ਰਹੀ ਹਾਂ। ਸਾਰੇ ਇਹ ਕਾਟਨ ਦੇ ਸੂਟ ਹੈ, ਜੋ ਹੁਣ ਸੀਜ਼ਨ ਚੱਲ ਰਿਹਾ ਗਰਮੀ ਦੇ ਅਕੋਰਡਿੰਗ ਜੋ ਵੀ ਕੁਛ ਰੈਡੀ ਹੁੰਦਾ। ਹਾਂਜੀ, ਉਹੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਸਿੰਪਲ ਕਾਟਨ ਦਾ ਹਲਕਾ ਫੁਲਕਾ ਹਾਈਲਾਈਟ ਕੀਤਾ ਇਹਨਾਂ ਦੀ। ਇਹ ਬੇਬੀ ਪਿੰਕ ਪ੍ਰਿੰਟਡ ਸ਼ਰਟ ਹੈ। ਇਹਦੇ ਨਾਲ ਆਪਾਂ ਲਾਈਟ ਪਿੰਕ ਡਾਰਕ ਨਾਲ ਹੀ ਇਹਨੂੰ ਕੰਟਰਾਸਟ ਦਿੱਤਾ। ਇੱਕ ਸਾਈਡ ਤੇ ਇਹਦੇ ਪੈਨਲ ਬਣਿਆ ਹੋਇਆ ਜਿਗ ਜੈਗ ਦਾ, ਦੂਸਰੀ ਸਾਈਡ ਇਹ ਫਲਾਰ ਬਣੇ ਹੋਏ ਹੈ। ਇਹਦੇ ਨਾਲ ਇਸੇ ਤਰ੍ਹਾਂ ਪਿੰਕ ਮਜੈਂਟਾ ਦੁਪੱਟਾ ਤੇ ਵਾਈਟ ਬਾਟਮ ਉਹਨਾਂ ਦੀ ਸੀ ਪਹਿਲਾਂ, ਇਹ ਆਰਡਰ ਤੇ ਹੀ ਰੈਡੀ ਕੀਤਾ। ਇਹ ਉਹਨਾਂ ਦੀ ਵਾਈਟ ਬਾਟਮ ਪਹਿਲਾਂ ਉਹਨਾਂ ਕੋਲ ਸੀ, ਉਹਦੇ ਨਾਲ ਹੀ ਸ਼ਰਟ ਰੈਡੀ ਕੀਤੀ ਹੈ। ਹਾਂਜੀ, ਇਹ ਹੈਗਾ, ਇਹ ਵੀ ਲੇਲਨ ਕਾਟਨ ਦੀ ਸ਼ਰਟ ਹੈ, ਪ੍ਰਿੰਟਡ ਸ਼ਰਟ ਹੈ, ਉਹਦੇ ਨਾਲ ਇਹ ਸਲਵਾਰ ਰੈਡੀ ਕੀਤੀ ਹੈ। ਇਹ ਐਜ਼ it is ਹੀ ਮੈਂ ਬਾਜ਼ਾਰ ਚੋਂ ਕੱਪੜਾ ਖਰੀਦ ਕੇ ਉਹਦੇ ਉੱਤੇ ਸਿਰਫ ਕੰਮ ਕੀਤਾ। ਹਾਂਜੀ, ਇਹ ਥੋੜ੍ਹਾ ਡਬਲ ਸ਼ੇਡਡ ਜਿਹਾ ਆਉਂਦਾ ਬਾਟਮ ਦਾ ਕੱਪੜਾ ਜਿਹੜਾ, ਤੇ ਇਹ ਇਹਦੇ ਨਾਲ ਸਲਵਾਰਾਂ ਤੇ ਮੋਹਰੀਆਂ ਤੇ ਕੰਮ ਹੋਇਆ, ਬਹੁਤ ਸੋਹਣਾ ਬਰੀਕ ਬਰੀਕ ਕੰਮ ਹੋਇਆ, ਵਿੱਚ ਕੱਟ ਵਰਕ ਹੋਈ ਹੈ ਇਸ ਤਰ੍ਹਾਂ। ਹਾਂਜੀ, ਇਹ ਕਸਟਮਰ ਨੇ ਵਿਦਆਊਟ ਸਟਿਚਿੰਗ ਆਰਡਰ ਕੀਤੇ ਸੀ ਤੇ ਇਹ ਵਿਦਆਊਟ ਸਟਿਚਿੰਗ ਹੀ ਜਾਣਗੇ। ਇਹ ਸਾਰੇ ਕਸਟਮਰ ਦੀ ਚੋਇਸ ਦੇ ਹੁੰਦੇ ਆ, ਜਿਵੇਂ ਵੀ ਕਿਸੇ ਨੇ ਵਿਦ ਸਟਿਚਿੰਗ ਲੈਣਾ ਹੈ, ਵਿਦਆਊਟ ਸਟਿਚਿੰਗ ਲੈਣਾ ਹੈ, ਤਾਂ ਉਹਨਾਂ ਦੇ ਆਰਡਰ ਤੇ ਹੀ ਰੈਡੀ ਕਰਦੇ ਆ ਇਹ ਸਾਰੇ ਸੂਟ। ਹਾਂਜੀ, ਇਹ ਹੈਗਾ ਲੀਲਨ ਕਾਟਨ ਦਾ, ਲੀਲਨ ਕਾਟਨ ਦਾ ਸੂਟ ਆ, ਸਾਰਾ ਸਿੰਗਲ ਟਾਂਕੇ ਦਾ ਕੰਮ ਹੋਇਆ, ਪੈਨਲ ਬਣੇ ਹੋਏ ਜਿਗ ਜੈਗ, ਵਿੱਚ ਬੂਟੀ ਹੈ, ਵਿੱਚ ਇਹ ਯੋਕ ਤੇ ਇੱਕ ਫੁੱਲ ਬਣਿਆ ਹੋਇਆ ਸੈਂਟਰ 'ਚ, ਇਹ ਸਾਈਡਾਂ ਤੇ ਬਣੇ ਹੋਏ ਹੈ, ਇਹ ਇਹਦੀ ਸਾਈਡਾਂ ਤੇ ਬਣਿਆ। ਇਹਦੀ ਪੂਰੀ ਲੁੱਕ ਇਸ ਤਰ੍ਹਾਂ ਹੈ। ਇੱਥੇ ਉੱਪਰ ਗਲਾ ਬਣ ਜਾਂਦਾ ਤੇ ਹੇਠਾਂ ਇਹਦੀ ਲੈਂਥ ਆ ਜਾਂਦੀ ਹੈ। ਇਹ ਇਹਦੀਆਂ ਬਾਹਾਂ ਬਣੀਆਂ ਹੋਈਆਂ, ਬਾਹਾਂ ਤੇ ਕੰਮ ਹੈ। ਇਹਦੀ ਸਲਵਾਰ ਤੇ ਵੀ ਕੰਮ ਹੋਇਆ ਇਸ ਤਰ੍ਹਾਂ, ਸਟੇਟ ਸਲਵਾਰ, ਸਟੇਟ ਤੇ ਵੀ ਕੰਮ ਕੰਮ ਹੋਇਆ ਇਹਦੀ ਸਲਵਾਰ ਤੇ ਵੀ। ਇਹਨੂੰ ਵੀ ਤੁਸੀਂ ਜੇ ਖਰੀਦਣਾ ਤਾਂ ਐਜ਼ it is ਖਰੀਦ ਸਕਦੇ ਹੋ। ਇਹਦਾ ਹਲਕਾ ਕਾਫੀ ਵਾਈਨ ਕਾਫੀ ਜਿਹਾ ਕਲਰ ਹੈ ਤੇ ਪੀਚ, ਲਾਈਟ ਪੀਚ ਡਾਰਕ ਨਾਲ ਇਹਨੂੰ ਕੰਟਰਾਸਟ ਦਿੱਤਾ ਹੋਇਆ ਹੈ। ਇਹਦੇ ਨਾਲ ਚਾਹੋ ਤਾਂ ਤੁਸੀਂ ਦੁਪੱਟਾ ਵੀ ਰੈਡੀ ਕਰਾ ਸਕਦੇ ਹੋ, ਵਿਦ ਸਟਿਚਿੰਗ ਲੈਣਾ ਹੈ, ਵਿਦਆਊਟ ਸਟਿਚਿੰਗ ਲੈਣਾ, ਜਿਵੇਂ ਵੀ ਤੁਹਾਡਾ ਚੋਇਸ ਹੋਵੇ ਤੁਸੀਂ ਉਸੇ ਤਰ੍ਹਾਂ ਲੈ ਸਕਦੇ ਹੋ ਸੂਟ। ਨੈਕਸਟ ਸੂਟ ਵੀ ਹੈ ਜਿਹੜਾ, ਇਹ ਵੀ ਮਹਿੰਦੀ ਕਲਰ ਦਾ ਸੂਟ ਹੈ।
ਬੜਾ ਪਿਆਰਾ ਹੈ, ਇਹ ਮਿਕਸ ਜਿਹਾ ਸ਼ੇਡ ਬਣਿਆ ਹੋਇਆ। ਇਹ ਆਰੀ ਵਰਕ ਦਾ ਵੀ ਕੰਮ ਹੋਇਆ, ਮਸ਼ੀਨ ਵਰਕ ਦਾ ਵੀ ਕੰਮ ਹੋਇਆ। ਇਹ ਯੋਕ ਬਣੀ ਹੋਈ ਹੈ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਇਹਨੂੰ ਵੀ ਤੁਸੀਂ ਐਸੇ ਤਰ੍ਹਾਂ ਰੈਡੀ ਹੈ। ਇਹਨੂੰ ਜੇ ਤੁਹਾਡੇ ਪਸੰਦ ਹੈ ਤਾਂ ਤੁਸੀਂ ਆਪਣਾ ਮੈਜ਼ਰਮੈਂਟ ਦੱਸ ਕੇ ਉਹਦੇ ਹਿਸਾਬ ਨਾਲ ਫਿਰ ਤੁਸੀਂ ਲੈ ਸਕਦੇ ਹੋ ਜੀ। ਬਹੁਤ ਹੀ ਫਾਈਨ ਫੈਬਰਿਕ ਹੈ, ਕਾਟਨ ਹੈ, ਲੇਲਨ ਕਾਟਨ ਹੈ ਤੇ ਮਹਿੰਦੀ ਜਿਹਾ ਸ਼ੇਡ ਹੈ ਇਹਦਾ, ਬਹੁਤ ਹੀ ਪਿਆਰਾ ਹੈ। ਇਸ ਤਰ੍ਹਾਂ ਕੈਮਰੇ ਦੇ ਨੇੜੇ ਕਰਕੇ ਦੇਖਦੇ ਹਾਂ, ਬੜਾ ਪਿਆਰਾ ਕਲਰ ਹੈ, ਮਿੱਠਾ ਜਿਹਾ। ਤੇ ਇਹਦੀਆਂ ਬਾਹਾਂ ਤੇ ਐਸੇ ਤਰ੍ਹਾਂ ਸਿੰਗਲ ਲਾਈਨ ਦਿੱਤੀ ਹੋਈ ਹੈ। ਜੇ ਹੈਵੀ ਬਾਜ਼ੂ ਕਰਾਉਣੀ ਹੈ ਤਾਂ ਆਪਾਂ ਉਹ ਆਰਡਰ ਤੇ ਵੀ ਕਰ ਸਕਦੇ ਹਾਂ। ਹੈਵੀ ਕਰਵਾਉਣੀ ਹੈ, ਹੈਵੀ ਵੀ ਹੋ ਜਾਣਗੇ। ਹਾਂਜੀ, ਨੈਕਸਟ ਸੂਟ ਹੈਗੇ, ਇਹ ਵਿਦ ਸਟਿਚਿੰਗ ਹੋਈ ਹੈ ਰੈਡੀ। ਇਹ ਆਸਟ੍ਰੇਲੀਆ ਜਾਣੀ ਸੀ ਸੂਟ, ਉਹਨਾਂ ਨੇ ਵਿਦ ਸਟਿਚਿੰਗ ਲੈਣੀ ਹੈ। ਤਾਂ ਇਹ ਹੈਗਾ ਵਾਈਨ ਕਲਰ ਦਾ ਸੂਟ ਹੈ, ਜਾਰਜਟ ਦਾ। ਇਹ ਗਰਲਿਸ਼ ਲੁੱਕ ਦਿੱਤੀ ਹੈ ਇਹਨੂੰ। ਇਹ ਦੋਨੇ ਮਾਵਾਂ ਧੀਆਂ ਦੇ ਸੂਟ ਸੀ। ਬੱਚੇ ਦਾ ਸੂਟ ਹੈ ਜਿਹੜਾ ਗੁੜੀਆ ਦਾ, ਉਹਨੂੰ ਉਹਦੀ ਹੈਵੀ ਬਾਜ਼ੂ ਹੋ ਗਈ, ਨੈਕ ਲਾਈਨ ਹੋ ਗਈ, ਬੋਟ ਨੈਕ ਬਣਾਉਣਾ ਸੀ, ਨੈਕ ਲਾਈਨ ਹੋ ਗਈ, ਸ਼ਰਟ 'ਚ ਓਨਲੀ ਬੂਟੀ ਦਿੱਤੀ ਹੋਈ ਹੈ। ਤੇ ਇਹ ਇਹਦੀਆਂ ਬਾਹਾਂ ਹੋ ਗਈਆਂ। ਤੇ ਇਹਨੂੰ ਸਟਿਚਿੰਗ 'ਚ ਵੀ ਆਪਾਂ ਗੋਲਡਨ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬੈਕ ਫਰੰਟ ਚਾਕ ਘੇਰਾ, ਇਹਨਾਂ ਨੂੰ ਫਿਨਿਸ਼ਿੰਗ ਦਿੱਤੀ ਹੈ। ਇਹ ਇਹਦੇ ਨਾਲ ਬਾਟਮ ਹੈ, ਇਹਦੀ ਬਾਟਮ ਤੇ ਵੀ ਕੰਮ ਕੀਤਾ ਹੈ, ਇਸੇ ਤਰ੍ਹਾਂ ਬਾਟਮ ਤੇ ਵੀ ਫਿਨਿਸ਼ਿੰਗ ਦਿੱਤੀ ਹੈ ਤੇ ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਇਹ ਇਹਦੇ ਨਾਲ ਦੁਪੱਟਾ ਕੀਤਾ, ਉਸੇ ਤਰ੍ਹਾਂ ਇਹ ਦੁਪੱਟਾ ਹੈਵੀ ਹੈ। ਦੁਪੱਟੇ ਦੇ ਫੋਰ ਸਾਈਡ ਸਕੈਲਪਿੰਗ ਹੈ। ਇਸੇ ਤਰ੍ਹਾਂ ਪੂਰੇ ਜਿੰਨਾ ਬਾਂਹ ਤੇ ਕੰਮ ਕੀਤਾ ਸੀ ਉਨਾ ਹੀ ਇਹਦੇ ਪੱਲਿਆਂ ਤੇ ਕੀਤਾ ਹੋਇਆ, ਸਕੈਲਪਿੰਗ ਹੈ, ਸਿਰ ਵਿੱਚ ਸਾਰੇ ਦੇ ਦੇ ਬੂਟੀਆਂ ਦਿੱਤੀਆਂ ਹੋਈਆਂ। ਇਹਨੂੰ ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ। ਤੁਸੀਂ ਆਪਣੀ ਚੁਆਇਸ ਅਕੋਰਡਿੰਗ ਇਹਨੂੰ ਵੀ ਡਿਜ਼ਾਈਨ ਪਸੰਦ ਹੋਵੇ ਤਾਂ ਇਹ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਸੂਟ ਹੈਗਾ, ਇਹ ਵੀ ਜਾਰਜਟ ਤੇ ਹੈ, ਲਾਈਟ ਪਿਸਤਾ ਜਿਹਾ ਕਲਰ ਹੈ। ਇਸ ਤਰ੍ਹਾਂ ਬਣਿਆ ਹੋਇਆ।
ਇਹ ਇਹਦੇ ਗਲਾ ਬਣਿਆ ਹੋਇਆ ਪੂਰਾ ਹੈਵੀ ਪੁੱਠੇ ਤਿੱਲੇ ਦਾ ਤੇ ਬਾਦਲੇ ਦਾ, ਸਾਰੇ ਮਿਕਸ ਕੰਮ ਹੋਇਆ। ਪੁੱਠਾ ਤਿੱਲਾ ਹੈ, ਬਾਦਲਾ ਹੈ, ਥਰੈਡ ਵਰਕ ਹੈ, ਤਾਂ ਕਲਰਫੁੱਲ ਜਿਹਾ ਬਹੁਤ ਸੋਹਣਾ ਰੈਡੀ ਹੋਇਆ। ਇਹ ਇਹਨਾਂ ਦੇ ਚਾਕ ਘੇਰਾ, ਬੈਕ ਫਰੰਟ ਸਾਰੇ ਇਹਨਾਂ ਦੇ ਸੂਟ ਰੈਡੀ ਹੋਇਆ। ਤੇ ਇਹ ਵੀ ਉਸੇ ਤਰ੍ਹਾਂ ਪੂਰਾ ਬੂਟਾ ਫੁੱਲ ਬਾਹਾਂ ਤੇ ਦਿੱਤੀ ਹੈ, ਲਾਈਨਸ ਦਿੱਤੀਆਂ ਤੇ ਇਹਨੂੰ ਚਾਕ ਘੇਰਾ ਉਸੇ ਤਰ੍ਹਾਂ ਰੈੱਡ ਕਲਰ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਸ ਤਰ੍ਹਾਂ ਇਹਦੀ ਵੀ ਚਾਕ ਘੇਰਾ, ਬੈਕ ਫਰੰਟ ਇਹਨਾਂ ਤੇ ਫਿਨਿਸ਼ਿੰਗ ਦਿੱਤੀ ਹੈ ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ। ਉਸੇ ਤਰ੍ਹਾਂ ਹੀ ਇਹਦੀ ਸਲਵਾਰ ਰੈਡੀ ਹੋਈ ਹੈ। ਸਲਵਾਰ ਤੇ ਵੀ ਉਹੀ ਸਿੰਗਲ ਲਾਈਨ ਦਿੱਤੀ ਹੈ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਡਿਊਪਿਆਂ ਦੀ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦਾ ਕੰਮ ਤੁਹਾਨੂੰ ਪਸੰਦ ਹੈ ਤਾਂ ਇਹ ਤੁਸੀਂ ਵੇਖ ਕੇ ਉਸੇ ਤਰ੍ਹਾਂ ਹੋਰ ਫੈਬਰਿਕ ਤੇ ਕਰਵਾ ਸਕਦੇ ਹੋ। ਇਹ ਇਹਦੇ ਦੁਪੱਟਾ ਰੈਡੀ ਕੀਤਾ ਹੈ। ਦੁਪੱਟਾ ਬਿਲਕੁਲ ਪਲੇਨ ਹੈ, ਤਾਂ ਸਿਰਫ ਫਿਨਿਸ਼ਿੰਗ ਹੀ ਦਿੱਤੀ ਹੋਈ ਹੈ ਇਹਨੂੰ। ਦੁਪੱਟੇ ਤੇ ਫਿਨਿਸ਼ਿੰਗ ਹੀ ਦਿੱਤੀ ਹੋਈ ਹੈ। ਉਸੇ ਰੈੱਡ ਕਲਰ ਨਾਲ ਇਹਨੂੰ ਦੁਪੱਟੇ ਨੂੰ ਰੈਡੀ ਕੀਤਾ ਹੈ। ਜੇ ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਆਪਣੇ ਸੂਟ ਕੋਈ ਰੈਡੀ ਕਰਵਾ ਸਕਦੇ ਹੋ, ਆਰਡਰ ਤੇ ਵੀ ਕਰਵਾ ਸਕਦੇ ਹੋ, ਇਹਨਾਂ ਚੋਂ ਲੈਣਾ ਤਾਂ ਇਹਨਾਂ ਚੋਂ ਵੀ ਲੈ ਸਕਦੇ ਹੋ। ਮੇਰਾ ਫੋਨ ਨੰਬਰ ਮੈਂਸ਼ਨ ਹੀ ਹੁੰਦਾ nine four seven eight one zero two zero six zero। ਤੁਸੀਂ ਇਸ ਨੰਬਰ ਤੇ ਜਾ ਕੇ WhatsApp ਤੇ ਜਾ ਕੇ ਮੈਸੇਜ ਛੱਡ ਸਕਦੇ ਹੋ, ਕਨਫਰਮ ਕਰ ਸਕਦੇ ਹੋ ਕਿ ਸੂਟ ਕਿੰਨੇ, ਕੀ ਕੰਮ ਹੈ, ਕਿਹੜੇ ਫੈਬਰਿਕ ਨਾਲ ਕਿੰਨੇ ਦਾ ਰੈਡੀ ਹੁੰਦਾ ਹੈ, ਕਿਉਂਕਿ ਹਰੇਕ ਫੈਬਰਿਕ ਦਾ ਅਲੱਗ-ਅਲੱਗ ਪ੍ਰਾਈਜ਼ ਹੈ। ਤੁਸੀਂ ਕਿਹੜੇ ਤੇ ਕਰਵਾਉਣਾ ਹੈ, ਕਿਵੇਂ ਹੈ, ਤਾਂ ਉਹ ਉਹਦੇ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਪੁੱਛ ਸਕਦੇ ਹੋ। ਮੇਰਾ ਫੋਨ ਨੰਬਰ ਹੈ ਚੁਰਾਨਵੇਂ ਅਠੱਤਰ ਦਸ ਵੀਹ ਸੱਠ। ਇਸ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਛੱਡ ਸਕਦੇ ਹੋ। ਤੇ ਬਾਕੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਤਾਂ ਕਿ ਥੋੜ੍ਹਾ ਮੇਰਾ ਮੋਟੀਵੇਸ਼ਨਸ ਹੋਰ ਮਿਲਣ ਮੈਨੂੰ, ਤਾਂ ਮੈਂ ਹੋਰ ਨਵੇਂ ਨਵੇਂ ਡਿਜ਼ਾਈਨ ਬਣਦੇ ਆ ਤੁਹਾਡੇ ਨਾਲ ਸ਼ੇਅਰ ਕਰਦੀ ਰਵਾਂ। ਹਾਂਜੀ, ਵੀਡੀਓ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you ਜੀ, thank you so much video ਦੇਖਣ ਲਈ।